ਹਾਂਜੀ ਕਿਸਾਨ ਵੀਰੋ, ਹੁਣ ਗਰਮੀ ਹੈ ਜਿਹੜੀ ਪੂਰੇ ਆਪਣੇ ਰੰਗ ਦਿਖਾ ਰਹੀ ਆ, ਖਾਸ ਕਰ ਹੁਮਸ ਵਾਲੀ ਗਰਮੀ। ਟੈਂਪਰੇਚਰ ਇੰਨਾ ਜ਼ਿਆਦਾ ਨਹੀਂ, ਪਰ ਹੁਮਸ ਜ਼ਿਆਦਾ ਹੋਣ ਕਰਕੇ ਪਸੀਨਾ ਜ਼ਿਆਦਾ ਆਉਂਦਾ ਤੇ ਇਹਦੇ ਕਰਕੇ ਜਿਹੜੀ ਲਾਈਟ ਦੀ ਜ਼ਿਆਦਾ ਖਪਤ ਸ਼ੁਰੂ ਹੋ ਗਈ ਆ ਤੇ ਲਾਈਟ ਆ ਜਿਹੜੀ ਮਰਨ ਲੱਗ ਜਾਂਦੀ ਹੈ ਇਹ ਦਿਨਾਂ ਦੇ ਵਿੱਚ, ਤੁਹਾਨੂੰ ਪਤਾ ਹੀ ਆ। ਤੇ ਕਿਸਾਨ ਵੀਰੋ, ਦੱਸਿਓ ਤੁਸੀਂ ਆਪਣੇ ਆਪਣੇ ਏਰੀਆ ਦਾ ਹਾਲ, ਮੋਟਰਾਂ ਵਾਲੀ ਲਾਈਟ ਹੁਣ ਤੁਹਾਨੂੰ ਕਿੰਨੇ ਘੰਟੇ ਮਿਲ ਰਹੀ ਹੈ? ਕਿਉਂਕਿ ਪਹਿਲਾਂ ਤਾਂ ਲਾਈਟ ਆ ਜਿਹੜੀ ਬਹੁਤ ਵਧੀਆ ਚੱਲਦੀ ਸੀ ਤੇ ਹੁਣ ਕਈ ਕਿਸਾਨ ਵੀਰ ਕਹਿ ਰਹੇ ਆ, ਵੀਡੀਓ ਦੇਖਣ ਨੂੰ ਮਿਲਦੀ ਹੈ ਕਿ ਲਾਈਟ ਘੱਟ ਆਉਂਦੀ ਹੈ। ਬਾਕੀ ਤੁਸੀਂ ਵੀ ਦੱਸਿਓ ਆਪਣੇ ਆਪਣੇ ਏਰੀਆ ਦਾ ਹਾਲ, ਕਿੰਨੀ ਲਾਈਟ ਤੁਹਾਨੂੰ ਮਿਲ ਰਹੀ ਹੈ ਮੋਟਰਾਂ ਵਾਲੀ। ਜੇ ਮੈਂ ਆਪਣੇ ਏਰੀਆ ਦੀ ਗੱਲ ਕਰਾਂ, ਆਪਣੇ ਪਿੰਡ ਜਿਹੜਾ ਗ੍ਰਿਡ ਬਣਿਆ ਹੋਇਆ ਵਾ, ਤੇ ਆਪਾਂ ਨੂੰ ਲਾਈਟ ਆ ਜਿਹੜੀ ਪੂਰੀ ਅੱਠ ਘੰਟੇ ਮਿਲਦੀ ਹੈ, ਨਾ ਵੱਧ ਨਾ ਘੱਟ। ਜਦੋਂ ਮੰਨ ਕੇ ਚਲੋ ਕਿਤੇ ਮੀਂਹ ਪੈ ਜਾਏ ਤਾਂ ਫਿਰ ਤਾਂ ਵੱਧ ਮਿਲ ਜਾਂਦੀ ਹੈ ਕਿ ਜਾਂ ਠੰਡਾ ਹੋਵੇ ਮੌਸਮ, ਅਦਰਵਾਈਜ਼ ਗਰਮੀ ਦੇ ਵਿੱਚ ਵੀ ਪੂਰੀ ਦੇ ਵਿੱਚ ਜਿਹੜੀ ਆਪਾਂ ਨੂੰ ਅੱਠ ਘੰਟੇ ਲਾਈਟ ਡੇਲੀ ਮਿਲਦੀ ਹੈ। ਜੇ ਕਿਸੇ ਕਾਰਨ ਕੋਈ ਕੱਟ ਲੱਗਦਾ ਵੀ ਹੈ, ਕੋਈ ਪਾਵਰ ਕੱਟ ਮਗਰੋਂ ਲੱਗਦਾ, ਤਾਂ ਉਹ ਲਾਈਟ ਆ ਜਿਹੜੀ ਰਾਤ ਨੂੰ ਦਿੰਦੇ ਹੈਗੇ। ਇਹ ਨਹੀਂ ਕਿ ਲਾਈਟ ਆਪਾਂ ਨੂੰ ਮਿਲਦੀ ਨਹੀਂ ਜਿੰਨੀ ਆਪਣੀ ਲਾਈਟ ਮਰਦੀ ਆ, ਜਾਂ ਕਈ ਵਾਰ ਕੋਈ ਫਾਲਟ ਪੈ ਜਾਂਦਾ ਕੁਦਰਤੀ ਤੌਰ ਤੇ, ਤੇ ਉਹ ਫਾਲਟ ਵਾਲੀ ਲਾਈਟ ਵੀ ਅਗਲੇ ਦਿਨ, ਅਗਲੇ ਦਿਨ ਤਾਂ ਨਹੀਂ, ਰਾਤ ਨੂੰ ਦੇ ਦਿੰਦੇ ਆ ਲਾਈਟ, ਕਿਉਂਕਿ ਰਾਤ ਨੂੰ ਲਾਈਟ ਨਹੀਂ ਚੱਲਦੀ, ਦਿਨੇ ਹੀ ਚੱਲਦੀ ਆ ਸਾਰੇ ਫੀਡਰ, ਤੇ ਰਾਤ ਨੂੰ ਲਾਈਟ ਉਹ ਜਿਹੜੀ ਮਰੀ ਹੁੰਦੀ ਆ ਦੋ ਢਾਈ ਘੰਟੇ ਉਹ ਦਿੰਦੇ ਹੈਗੇ। ਤੁਸੀਂ ਵੀ ਦੱਸਿਓ ਆਪਣੇ ਏਰੀਆ ਦਾ ਹਾਲ। ਧੰਨਵਾਦ ਜੀ।